ਸਤਿ ਸ਼੍ਰੀ ਅਕਾਲ, panjab ਪੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜਿਹੜੇ ਚੱਲਦਾ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ਅੱਜ ਕੱਲ੍ਹ ਪਤਾ ਹੀ ਹੈ, ਜੋ ਕਿ ਅੱਜ Basant panchmi Basant panchmi ਦਾ ਤਿਉਹਾਰ, ਸਭ ਨੂੰ ਪਤਾ। Basant panchmi ਦੀ ਬਹੁਤ ਬਹੁਤ ਮੁਬਾਰਕਾਂ। ਸੋ Basant panchmi ਵਾਲੇ ਦਿਨ ਲਗਭਗ ਜੋ ਕਿ ਤੁਸੀਂ ਸਭ ਜੋ ਕਿ ਪਤੰਗਾਂ ਚੜਾਉਂਦੇ ਹੋ ਅਸਮਾਨ ਵਿੱਚ, ਕਿਉਂਕਿ ਇਹ ਜੋ ਕਿ ਪਤਾ ਹੀ ਹੈ panjab ਦਾ ਜੋ ਕਿ ਇਤਿਹਾਸ ਦਾ ਜੋ ਕਿ ਤਿਉਹਾਰ ਹੈ। ਸੋ ਉਸ ਤਿਉਹਾਰ ਬਾਰੇ ਮੈਨੂੰ ਕੁਝ ਪਤਾ ਨਹੀਂ ਹੈ ਜ਼ਿਆਦਾ ਕੁਝ ਦੱਸਦੇ ਕਿ ਇਸ ਜੋ ਕਿ ਜਦੋਂ ਹੁਣ ਆਪਣੇ ਦਿਨਾਂ ਵਿੱਚ ਆਪਾਂ ਪਤੰਗ ਚੜਾਉਂਦੇ ਹਾਂ, ਸੋ ਅਸੀਂ ਵੱਧ ਤੋਂ ਵੱਧ ਜੋ ਕਿ ਚਾਈਨਾ ਡੋਰ ਦੀ ਜੋ ਕਿ ਵਰਤੋਂ ਕਰਦੇ ਹਾਂ, ਜੋ ਕਿ ਇਹ ਡੋਰਾਂ ਬਹੁਤ ਜ਼ਿਆਦਾ ਖਤਰਨਾਕ ਨੇ। ਇਹਦੀ ਵਰਤੋਂ ਲਗਭਗ ਨਾ ਕਰੋ, ਛੋਟੇ ਬੱਚੇ ਤਾਂ ਨਾ ਕਰੋ ਤਾਂ ਚੰਗਾ, ਵੱਡੇ ਜੋ ਕਿ ਲੋਕ ਵੀ ਨਾ ਕਰੋ, ਜੋ ਨੌਜਵਾਨ ਮੁੰਡੇ ਵੀ ਨਾ ਕਰਨ, ਕਿਉਂਕਿ ਇਸ ਡੋਰ ਨਾਲ ਜੋ ਕਿ ਅਨੇਕਾਂ ਮੌਤਾਂ ਹੁੰਦੀਆਂ ਨੇ, ਜਿਸ ਦੇ ਅਸੀਂ ਜ਼ਿੰਮੇਵਾਰ ਅਸੀਂ ਆਪ ਹੀ ਹਾਂ। ਜੇਕਰ ਅਸੀਂ ਪਤੰਗ ਚੜਾ ਕੇ ਛੱਡ ਦਈਏ ਤਾਂ ਉਹ ਡੋਰ ਜੋ ਕਿ ਦਰੱਖਤਾਂ ਵਿੱਚ ਫਸ ਜਾਵੇਗੀ ਅਤੇ ਉੱਧਰੋਂ ਕੋਈ ਦੋ ਚਾਰ ਬੰਦੇ ਮੋਟਰਸਾਈਕਲ 'ਤੇ ਆਉਂਦੇ ਹੋਣ ਤਾਂ ਉਹਨਾਂ ਦੇ ਗਲ ਵਿੱਚ ਡੋਰ ਫਸ ਕੇ ਉਹਨਾਂ ਦਾ ਗਲ ਕੱਟਿਆ ਜਾਵੇਗਾ ਜਾਂ ਉਸਦਾ ਜੋ ਕਿ ਬਾਂਹ ਕੱਟਿਆ ਜਾਵੇਗਾ ਜਾਂ ਉਸਦੇ ਪੈਰਾਂ ਵਿੱਚ ਫਟ ਕੇ ਪੈਰਾਂ ਵਿੱਚ ਡੋਰ ਫਸ ਕੇ ਉਹਨਾਂ ਦੇ ਪੈਰ ਕੱਟਿਆ ਜਾਵੇਗਾ। ਸੋ ਅਜਿਹਾ ਕੁਝ ਅਸੀਂ ਕਰਨ ਤੋਂ ਬਚੀਏ ਤਾਂ ਕਿ ਜੋ ਕਿ ਪੁਲਿਸ ਸਾਡੇ 'ਤੇ ਕਾਰਵਾਈ ਨਾ ਕਰ ਸਕੇ ਅਤੇ ਜਿੰਨਾ ਹੋਵੇ ਇਸ ਡੋਰ ਦਾ ਜੋ ਕਿ ਇਸਤੇਮਾਲ ਹੁਣ ਤੋਂ ਹੀ ਕਰਨਾ ਛੱਡ ਦੇਵੋ ਤਾਂ ਚੰਗਾ, ਨਹੀਂ ਤਾਂ ਅੱਗੇ ਆ ਕੇ ਬਹੁਤ ਜੋ ਕਿ ਲੋਕਾਂ ਨੂੰ ਖਰਾਬ ਕਰੇਗੀ। ਸੋ ਜੋ ਕਿ ਜਿਹਨਾਂ ਲੋਕਾਂ ਕੋਲ ਹੁਣ ਜੋ ਕਿ ਚਾਈਨਾ ਡੋਰ ਲਗਭਗ ਉਹਨਾਂ ਦੇ ਜੋ ਕਿ ਪੁਲਿਸ ਸਖਤ ਸਖਤ ਤੋਂ ਸਖਤ ਕਾਰਵਾਈ ਕਰੇ, ਇਸ ਨਾਲ ਉਹ ਜੋ ਕਿ ਡੋਰ ਦਾ ਵਰਤੋਂ ਇਸਤੇਮਾਲ ਦੁਬਾਰਾ ਨਾ ਕਰਨ ਜਾਂ ਉਸਨੂੰ ਕੋਈ ਸਜ਼ਾ ਦੇਵੇ ਜਾਂ ਉਸਨੂੰ ਚਲਾਨ ਕਰ ਦੇਵੇ। ਅਤੇ ਹਰੇਕ ਪੁਲਿਸ ਨੂੰ ਹਰ ਨੂੰ ਜੋ ਕਿ ਲੋਕਾਂ ਦੇ ਘਰ ਵਿੱਚ ਜਾ ਕੇ ਚੈਕਿੰਗ ਕਰਨੀ ਚਾਹੀਦੀ ਹੈ ਕਿ ਉਹ ਇਹਨਾਂ ਡੋਰਾਂ ਦਾ ਇਸਤੇਮਾਲ ਕਰਦੇ ਜਾਂ ਨਹੀਂ ਕਰਦੇ, ਤਾਂ ਕਿ ਇੰਨਾ ਜੋ ਕਿ ਅੱਜ ਕੱਲ੍ਹ ਹਾਲਾਤ ਬਣੇ ਹੋਏ ਨੇ ਕਿ ਡੋਰਾਂ ਦੇ ਕਰਕੇ ਸਿਰ ਕੱਟੇ ਜਾਂਦੇ ਜਾਂ ਜਾਂ ਗਰਦਨਾਂ ਕੱਟੀ ਜਾਂਦੀ, ਉਹ ਉਸ ਜੋ ਕਿ ਕੰਮ ਜਾਂ ਹਾਲਾਤ ਨਾ ਹੋ ਜਾਣ, ਘੱਟ ਜਾਣ। ਧੰਨਵਾਦ।